ਹਾਂਜੀ ਢਿੱਲੋਂ ਸਾਹਿਬ।
ਹਾਂਜੀ ਬਾਈ ਜੀ।
ਆਉਣਾ ਤਾਂ ਮੈਂ ਦਿਨੇ ਸੀਗਾ ਯਾਰ।
ਹਾਂਜੀ।
ਫੇਰ ਮੈਂ ਕਿਹਾ ਕੋਈ ਵੇਖ ਵੂਖ ਨਾ ਲਵੇ ਯਾਰ, ਤੇਰੀਆਂ ਵੋਟਾਂ ਤੇ ਨਾ ਅਸਰ ਪੈ ਜੇ।
ਨਹੀਂ, ਆਪਾਂ ਸੱਚੇ ਬੰਦੇ ਆ, ਕੋਈ ਵੇਖ ਲੂ, ਆਪਾਂ ਨੂੰ ਕੀ ਡਰ ਆ ਕਿਸੇ ਦਾ? ਮੈਨੂੰ ਤਾਂ ਹੈ ਨਹੀਂ, ਜੇ ਤੈਨੂੰ ਹੈ ਤਾਂ।
ਲੋਕ ਵੇਖ ਲੈਂਦੇ, ਅਗਲਾ ਕਹਿੰਦਾ ਕੋਈ ਫਿਰ।
ਇਹ ਬਾਈ ਜੀ, ਮੈਨੂੰ ਪਤਾ ਹੁੰਦਾ ਨਾ ਵੀ ਤੂੰ ਉੱਠਣਾ, ਤਾਂ ਮੈਂ ਉੱਠਦਾ ਹੀ ਨਹੀਂ ਸੀਗਾ ਸਰਪੰਚੀ 'ਚ। ਮੈਨੂੰ ਤਾਂ ਲੋਕਾਂ ਨੇ ਉਠਾਇਆ, ਮੈਂ ਆਪਦੀ ਆਪ ਥੋੜ੍ਹੇ ਉੱਠਿਆ। ਤੂੰ ਹੁਣ ਆਪ ਖੜਾ ਹੋ ਗਿਆ।
ਮੇਰੇ ਵਾਹਵਾ ਚਿਰ ਦਾ ਚਾਅ ਸੀਗਾ ਯਾਰ ਵੀ ਪਿੰਡ ਦੇ ਸਰਪੰਚ ਬਣ ਗਏ।
ਨਹੀਂ, ਉਹ ਤਾਂ ਚਲੋ ਠੀਕ ਆ, ਤੇ ਪਰ ਫਿਰ ਮੈਨੂੰ ਦੱਸ ਦੇਣਾ ਸੀ ਨਾ, ਰਾਇ ਕਰ ਲੈਣੀ ਸੀਗੀ।
ਯਾਰ ਮੈਨੂੰ ਤਾਂ ਐ ਸੀ, ਮੈਂ ਕਿਹਾ ਯਾਰ ਤੇਰੇ ਨਾਲੋਂ ਦਾਰੂ ਵੀ ਮੈਂ ਚੰਗੀ ਰੱਖਦਾ, ਜਿਹੜੇ ਕਰਕੇ ਮੈਂ ਤੇਰੇ ਕੋਲੇ ਆਇਆ। ਮੈਂ ਇੱਕ ਦਿਨ ਸਾਰੇ ਲੋਕਾਂ ਦੇ ਘਰੋਂ ਘਰੀ ਆਪ ਆਖ ਕੇ ਆਇਆ।
ਅੱਛਾ।
ਤੇ ਵਧੀਆ ਵਿਸਕੀ ਰੱਖੀ। ਇੱਕ ਦਿਨ ਲੋਕ ਆ ਕੇ ਤੇ ਦੂਜੇ ਦਿਨ ਲੋਕ ਆਏ ਹੀ ਨਹੀਂ ਯਾਰ। ਤੇਰੇ ਇੱਥੇ ਮੇਲਾ ਲੱਗਿਆ ਵਾ ਹੁੰਦਾ ਆਥਣੇ।
ਬਰਾੜ ਸਾਹਿਬ, ਇੱਕ ਗੱਲ ਦੱਸਾਂ, ਗੁੱਸਾ ਤਾਂ ਨਹੀਂ ਕਰਦੇ?
ਨਹੀਂ ਕਰਦਾ।
ਲੋਕ ਦਾਰੂ ਦੇ ਨਹੀਂ ਭੁੱਖੇ, ਲੋਕ ਆ ਪਿਆਰ ਦੇ ਭੁੱਖੇ। ਅੱਛਾ, ਇਹ ਨਾ ਬਰਾੜ ਸਾਹਿਬ, ਜਿਹੜਾ ਦਾਰੂ ਆ, ਲੋਕ ਦਾਰੂ ਵੀ ਬੰਦੇ ਦੀ ਪੀਂਦੇ ਆ, ਬੰਦੇ ਤੋਂ ਭਾਵ ਸਮਝਦੇ ਆ ਨਾ ਤੁਸੀਂ?
ਮੈਨੂੰ ਤਾਂ ਐ ਸੀ ਵੀ ਕਿਤੇ ਦਾਰੂ ਵੰਡ ਕੇ ਜਿੱਤ ਜਾਂਗੇ।
ਨਹੀਂ, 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 ਇਹ ਭੁਲੇਖਾ ਵੀ ਤੁਹਾਡਾ ਐਤਕੀ ਨਿਕਲ ਜੂਗਾ ਜਿਹੜਾ।
ਆਉਂਦਾ ਹੀ ਨਹੀਂ ਕੋਈ।
ਨਹੀਂ, ਦਾਰੂ ਵਾਸਤੇ ਲੋਕਾਂ ਨੂੰ ਆਪਣਿਆਂ ਨੂੰ ਬਦਨਾਮ ਕੀਤਾ ਹੋਇਆ ਬਾਈ।
ਆਥਣੇ ਮੈਂ ਇਕੱਲਾ ਹੀ ਬੈਠਾ ਹੁੰਦਾ ਬਈ।
ਅੱਛਾ।
ਤੇ ਤੇਰੇ ਤਾਂ ਲੋਕ ਵਾਧੂ ਤੁਰੇ ਆਉਂਦੇ ਆ, ਮੈਂ ਇਹੋ ਜਿਹਾ ਕੀ ਜਾਦੂ ਆ ਤੇਰੇ ਕੋਲੇ?
ਇਹ ਲੋਕ ਪਿਆਰ ਦੇ ਭੁੱਖੇ ਆ। ਦਾਰੂ ਦਾ ਤੂੰ ਸਮਝਦਾ ਵੀ ਖਾਣੀ ਮੈਂ ਦਾਰੂ ਪਿਆ ਕੇ, ਲਾਲਚੀ ਆ ਲੋਕ ਵੀ ਮੈਂ ਦਾਰੂ ਪਿਆ ਕੇ ਜਿੱਤ ਜੂੰਗਾ।
ਮੈਨੂੰ ਤਾਂ ਇਹੀ ਲੱਗਦਾ ਸੀਗਾ।
ਨਹੀਂ, ਨਹੀਂ, ਦਾਰੂ ਦਾ ਲੋਕ, ਇਹ ਤਾਂ ਸ਼ੁਗਲ ਆ, ਇਹ ਤਾਂ ਪੰਜਾਬੀਆਂ ਦਾ ਸੁਭਾਅ ਆ ਜਿਹੜੀ ਦਾਰੂ ਪੀਣੀ ਆ। ਅੱਛਾ, ਮੈਨੂੰ ਕੀਤਾ ਲੋਕਾਂ ਨੇ ਖੜਾ ਪਿਆਰ ਮੁਹੱਬਤ ਨਾਲ, ਠੀਕ ਆ, ਤੂੰ ਹੋਇਆ ਆਪਦੀ ਆਪ ਖੜਾ। ਤੇ ਤੂੰ ਵੇਖ, ਜਦੋਂ ਕਿਤੇ ਲੰਘਦਾ ਟੱਪਦਾ ਸੱਥ ਦੇ ਵਿੱਚੋਂ, ਕਿਸੇ ਨੂੰ ਬੁਲਾਉਣਾ ਤਾਂ ਕੀ ਆ, ਉਲਟਾ ਗੱਡੀ ਦੀ ਧੂੜ ਪਾ ਕੇ ਸੱਥ ਦੇ ਵਿੱਚ ਦੀ ਟੱਪ ਜਾਂਦਾ। ਇਹ ਬਾਈ ਲੋਕਾਂ ਦਾ ਦਿਲ ਜਿੱਤਣਾ ਪੈਂਦਾ। ਜੇ ਸਰਪੰਚੀ ਲੈਣੀ ਆ ਨਾ, ਵੋਟਾਂ ਲੈਣੀਆਂ, ਤਾਂ ਲੋਕਾਂ ਦਾ ਦਿਲ ਜਿੱਤਣਾ ਪੈਂਦਾ।
ਗੱਲ ਸਹੀ।
ਅੱਛਾ, ਸ਼ਹਿਰ ਬਾਜ਼ਾਰ ਜਾਈਏ, ਉੱਥੋਂ ਮੈਂ ਤਾਂ ਉਡੀਕ ਕੇ ਆਉਣਾ ਵੀ ਕੋਈ ਸਵਾਰੀ ਰਹਿ ਨਾ ਜਾਵੇ ਪਿੰਡ ਦੀ, ਜੀਪ ਦੇ ਵਿੱਚ ਬਿਠਾ ਕੇ ਲਿਆਉਣਾ। ਤੇ ਤੂੰ ਲੋਕਾਂ ਨੂੰ ਝਾਕਦਾ ਵੀ ਨਹੀਂ, ਕਦੇ ਬੁਲਾਇਆ ਵੀ ਨਹੀਂ ਹੋਣਾ ਲੋਕਾਂ ਨੂੰ।
ਸਹੀ ਹੈ ਤੇਰੀ ਗੱਲ।
ਅੱਛਾ, ਫੇਰ ਕਿਸੇ ਗਰੀਬ ਗੁਰਬੇ ਦੇ, ਬਾਈ ਜੀ, ਗਰੀਬ ਗੁਰਬੇ ਦੇ ਕਿਸੇ ਦੇ ਵਿਆਹ ਸ਼ਾਦੀ ਦੇ, ਬਾਈ ਜੀ, ਤੂੰ ਕਿਸੇ ਦੇ ਵਿਆਹ ਸ਼ਾਦੀ ਦੇ ਵਿੱਚ ਮੈਂ ਤੈਨੂੰ 10 ਰੁਪਈਏ ਦਿੰਦੇ ਨੂੰ ਨਹੀਂ ਦੇਖਿਆ।
ਨਹੀਂ ਗਿਆ ਬਾਈ ਮੈਂ।
ਤੇ ਮੈਨੂੰ ਸਾਰੇ ਪਿੰਡ ਦੀਆਂ ਧੀਆਂ ਧਿਆਣੀਆਂ ਦਾ ਲਗਭਗ ਪਤਾ ਹੈ ਵੀ ਕਿੱਥੇ ਕਿੱਥੇ ਕੁੜੀਆਂ ਵਿਆਹੀਆਂ ਹੋਈਆਂ, ਕਿੱਥੇ ਕਿਸੇ ਦੀ ਕੀ ਰਿਸ਼ਤੇਦਾਰੀ ਆ। ਜਦੋਂ ਕਿਤੇ ਜਾਈਦਾ, ਨਾਲੇ ਤਾਂ ਸਿਰ ਤੇ ਹੱਥ ਰੱਖੀਦਾ, ਨਾਲੇ ਕੋਈ ਦਾਸਾ ਵੀਸਾ ਦੇ ਕੇ ਆਈਦਾ।
ਇਹ ਇਸ ਤਰ੍ਹਾਂ ਬੰਦਿਆਂ ਦਾ ਦਿਲ ਜਿੱਤਣੇ ਪੈਂਦੇ ਆ ਲੋਕਾਂ ਦੇ।
ਮੈਨੂੰ ਤਾਂ ਐਂ ਸੀ ਵੀ ਦਾਰੂ ਪਿਆ ਕੇ ਜਿੱਤ ਜਾਂਗੇ।
ਨਾ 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 ਬਾਈ, ਇਹ ਤੇਰਾ ਭੁਲੇਖਾ, ਇਹ ਤੇਰਾ ਨਿਕਲ ਜੂਗਾ ਐਤਕੀ, ਵੇਖੀ ਚੱਲ। ਦਾਰੂ ਤਾਂ ਇੱਕ ਸ਼ੁਗਲ ਆ, ਦਾਰੂ ਤਾਂ ਆਪਾਂ ਜਦੋਂ ਕੋਈ ਪ੍ਰਾਹੁਣਾ ਆ ਜਾਂਦਾ ਉਦੋਂ ਨਹੀਂ ਦਾਰੂ ਪਿਆਉਂਦੇ? ਦਾਰੂ ਪੀਣੀ ਕੋਈ ਲੋਕ ਇਹ ਨਹੀਂ ਵੀ ਲਾਲਚ ਦੇ ਵਸ ਹੋ ਕੇ ਤੇ ਬਸ ਦਾਰੂ ਦੀ ਬੋਤਲ ਪਿੱਛੇ ਉਹ ਇਹ ਨਾ ਅਫਵਾਹਾਂ ਉਡਾਈਆਂ ਹੋਈਆਂ ਵੀ ਪੰਜਾਬੀ ਆ ਜਿਹੜੇ ਦਾਰੂ ਦੀ ਬੋਤਲ ਪਿੱਛੇ ਵੋਟ ਪਾ ਦਿੰਦੇ ਆ। ਚਾਹੇ ਕੋਈ ਗਰੀਬ ਆ, ਚਾਹੇ ਅਮੀਰ ਆ, ਦਾਰੂ ਪੀਣੀ ਤਾਂ ਬਈ ਇੱਕ ਉਹ 4 ਦਿਨਾਂ ਦਾ ਮੇਲਾ ਗੇਲਾ ਉਹ ਤਾਂ।
ਫਿਰ ਵਿਹੜੇ ਵਾਲੇ ਆਪਦਾ ਲੰਗਰ ਲਾਈ ਬੈਠੇ ਫਿਰ।
ਸਾਡਾ ਬਈ, ਮੇਰੀ ਦਾਰੂ ਮੈਂ ਕਦੇ ਲਿਆ ਕੇ ਰੱਖੀ ਨਹੀਂ, ਆਪ ਹੀ ਉਹਨਾਂ ਨੇ ਪੈਸੇ ਇਕੱਠੇ ਕਰਕੇ ਆਪ ਹੀ ਉਹ ਪਾਰਟੀ ਕਰਦੇ ਆ ਰੋਜ਼।
ਮੇਰੇ ਵਿਹੜੇ ਵਾਲੇ ਵੀ ਨਹੀਂ ਆਉਂਦੇ, ਮੈਂ ਵਿਹੜੇ ਘਰ ਘਰ ਜਾ ਕੇ।
ਤੇਰੇ ਬਈ ਵਿਹੜੇ ਵਾਲੇ ਕਿੱਥੋਂ ਆਉਣ? ਗੱਲ ਸੁਣ, ਤੂੰ ਕਿਤੇ ਪੱਠੇ ਖੇਤ ਦੇ ਵਿੱਚੋਂ ਦੇਣੇ ਤਾਂ ਦੂਰ, ਕਦੇ ਤੂੰ ਵੱਟ ਤੋਂ ਨਹੀਂ ਕਿਸੇ ਗਰੀਬ ਨੂੰ ਖੋਤਣ ਦਿੱਤੇ ਤੇ ਭਾਲਦਾ ਤੂੰ ਵੋਟਾਂ ਬਾਈ, ਐ ਨਹੀਂ ਵੋਟਾਂ ਪੈਂਦੀਆਂ ਹੁੰਦੀਆਂ।
ਅੱਛਾ, ਤੇਰਾ ਯਾਨੀ ਕਿ ਜਿਹੜੀ ਦਾਰੂ ਵਿਹੜੇ ਵਾਲੇ ਵਿਹੜੇ ਚੱਲ ਰਹੀ ਆ, ਉਹ ਆਪਦੀ ਆਪ ਹੀ ਚਲਾਈ ਆ?
ਆਪੇ ਚਲਾਈ ਜਾਂਦੇ ਆ ਮੇਰੀ।
ਅੱਛਾ।
ਹਾਂ, ਮੈਂ ਤਾਂ ਘਰੇ ਆ ਜਿਹੜੀ, ਘਰੇ ਉਹ, ਮੈਂ ਤਾਂ ਘਰੇ ਸਿਰਫ ਦੋ ਪੇਟੀਆਂ ਲਿਆ ਕੇ ਰੱਖੀਆਂ ਹੋਈਆਂ ਵੀ ਜਿਹੜੇ ਬੰਦੇ ਆਥਣੇ ਸ਼ਾਮ ਨੂੰ ਘਰੇ ਆ ਜਾਂਦੇ ਆ, ਉਹਨਾਂ ਦਾ ਮਾਣ ਸਤਿਕਾਰ ਇੱਜ਼ਤ ਮਾਣ ਕਰੀਦਾ।
ਮੈਂ ਤਾਂ ਵਿਸਕੀ ਵੀ ਚੋਟੀ ਦੀ ਲੈ ਕੇ ਆਇਆ ਤੇ ਉਵੇਂ ਪਈ ਆ ਯਾਰ।
ਬਾਈ ਜਿਹੜੀ ਤੂੰ ਮਰਜ਼ੀ ਲੈ ਆ, ਭਲਾ ਮਹਿੰਗੀ ਤੋਂ ਮਹਿੰਗੀ ਸ਼ਰਾਬ ਲੈ ਆ, ਤੈਨੂੰ ਵੋਟ ਸ਼ਰਾਬ ਪਿੱਛੇ ਨਹੀਂ ਪਾਉਂਦੇ। ਵੋਟਾਂ ਪਾਉਣ ਦਾ ਕਾਰਨ ਹੋਰ ਹੁੰਦਾ, ਉਹ ਬੰਦਾ ਦੇਖਦੇ ਆ, ਬੰਦਾ ਦੇਖਦੇ। ਤੁਸੀਂ ਲਾਉਣੇ ਆ 5-5 ਰੁਪਈਆਂ ਦਾ ਵਿਆਜ ਯਾਰ ਲੋਕਾਂ ਨੂੰ, ਲੋਕਾਂ ਨੂੰ ਪਤਾ ਨਹੀਂ ਕਿਤੇ।
ਉਹ ਤਾਂ ਦੁਕਾਨ ਆ ਨਾ ਫਿਰ ਆੜਤ ਦੀ ਯਾਰ, ਕਰਨਾ।
ਆੜਤ ਦੀ ਦੁਕਾਨ ਹੋਵੇ ਕਾਸੇ ਦੀ ਬਈ, ਖਾ ਕੇ ਤੁਸੀਂ ਸਾਰੇ ਪਿੰਡ ਨੂੰ ਲੁੱਟ ਕੇ ਤੇ ਉੱਤੋਂ ਤੁਸੀਂ ਸਰਪੰਚ ਬਣਦੇ ਆ, ਐ ਨਹੀਂ ਪਿਆਰ ਮੁਹੱਬਤ ਨਾਲ ਬਣਿਆ ਜਾਂਦਾ।
ਚੱਲ ਫਿਰ ਮੈਂ ਹੋਰੂ ਆਇਆ ਤੇਰੇ ਕੋਲੇ।
ਹਾਂ।
ਪੈਸੇ ਬੋਲ ਕਿੰਨੇ ਲੈਣੇ ਆ, ਬਹਿ ਜਾ।
ਬਰਾੜ ਸਾਹਿਬ, ਇਹ ਗੱਲ ਅੱਜ ਤਾਂ ਤੁਸੀਂ ਮੈਨੂੰ ਕਹਿਤੀ, ਇਦੂੰ ਬਾਅਦ ਇਹ ਗੱਲ ਨਾ ਕਿਹੋ ਪੈਸਿਆਂ ਵਾਲੀ। ਜੇ ਪੈਸਿਆਂ ਦੀ ਗੱਲ ਹੀ ਹੁੰਦੀ, ਪੈਸਿਆਂ ਵਾਸਤੇ ਤਾਂ ਮੈਂ ਲੋਕਾਂ ਨੂੰ ਨਾ ਕਹਿੰਦਾ ਵੀ ਲੋਕ ਮੈਨੂੰ ਕਿਉਂ ਖੜਾ ਕਰਦੇ ਆ। ਲੋਕਾਂ ਨੇ ਪਿਆਰ ਨਾਲ ਖੜਾ ਕੀਤਾ ਮੈਨੂੰ, ਪੈਸਿਆਂ ਦੀ ਖਾਤਰ ਨਹੀਂ ਖੜਾ ਕੀਤਾ। ਇਹ ਭੁਲੇਖਾ ਤੁਹਾਡਾ, ਇਹ ਨਾ ਮੈਨੂੰ ਮੁੜ ਕੇ ਅੱਜ ਤੋਂ ਬਾਅਦ ਆਖਿਓ।
ਜਿੱਤਦਾ ਤਾਂ ਨਹੀਂ ਫਿਰ ਮੈਂ, ਹਨਾ?
ਹਾਂ, ਨਾ ਜਿੱਤਦਾ ਤੂੰ ਫੇਰ ਵੀ ਨੀਗਾ, ਕਿਸੇ ਹਾਲਤ 'ਚ ਵੀ ਨਹੀਂ ਜਿੱਤਦਾ ਤੂੰ। ਪੈਸੇ ਜਿੰਨੇ ਮਰਜ਼ੀ ਤੂੰ ਐਂ ਕਰ ਲਾ, ਪੈਸੇ ਵੰਡ ਕੇ ਵੇਖ ਲਾ, ਤਾਂ ਵੀ ਨਹੀਂ ਤੈਨੂੰ ਵੋਟ ਪੈਣੀ।
ਇੰਨਾ ਪਤਾ।
ਲੈਣੇ ਹੀ ਨਹੀਂ ਤੇਥੋਂ ਪੈਸੇ ਨਹੀਂ ਲੈਣੇ।
ਢਿੱਲੋਂ, ਮੈਨੂੰ ਇਹ ਪੈਸਿਆਂ ਵਾਲੀ ਗੱਲ ਵੀ ਵਧੀਆ ਦੱਸਤੀ, ਨਹੀਂ ਮੈਂ ਪੈਸੇ ਵੰਡ ਦੇਣੇ ਸੀਗੇ।
ਨਹੀਂ ਨਹੀਂ, ਤੇਥੋਂ ਲੈਣੇ ਨਹੀਂ ਪੈਸੇ ਕਿਸੇ ਨੇ।
ਜੇ ਮੈਂ ਹੋਰ ਬੰਦਾ ਖੜਾ ਕਰ ਦਿਆਂ?
ਨਾ, ਹੋਰ ਬੰਦਾ ਖੜਾ ਜਿਹੜਾ ਮਰਜ਼ੀ ਕਰ ਦੇ, ਤੂੰ ਜਿੱਤਦਾ ਨਹੀਂ। ਜੇ ਹੋਰ ਬੰਦੇ ਵਾਲੀ ਗੱਲ ਦੇਖਣੀ ਹੈ ਨਾ, ਕਦੇ ਆ ਜੈਤੋ ਦੇ ਨਾਲ ਆ ਨਾ ਆਪਣੇ ਭਗਤੂਆਣਾ, ਉੱਥੇ ਜਾਈਂ, ਲੰਘਦਾ ਟੱਪਦਾ ਕਿਤੇ, ਉੱਥੇ ਆ ਮੁੰਡਾ ਕਰਨ ਦੁਲਟ। ਸਰਦਾਰ ਜੀ, ਉਹਨੇ ਸੈਂਕੜਿਆਂ ਤੋਂ ਤਾਂ ਜ਼ਮੀਨ ਟੱਪਦੀ ਆ ਉਹਦੀ। ਠੀਕ ਆ, 12 ਕਿੱਲੇ ਉਹਨੇ ਹਸਪਤਾਲ ਨੂੰ ਦਿੱਤੇ ਵੇ ਆ।
ਸਕੂਲ ਨੂੰ ਜ਼ਮੀਨ ਦਿੱਤੀ ਵੀ ਆ।
ਜਾਣਦਾ ਮੈਂ।
ਹਾਂ, ਤੇ ਮਸਜਿਦ ਨੂੰ ਜ਼ਮੀਨ ਦਿੱਤੀ ਵੀ ਆ। ਠੀਕ ਆ। ਤੇ ਬਾਈ ਜੀ, ਜਦੋਂ ਉਹ ਲੰਘਦਾ ਨਾ ਕਿਤੇ ਉਹਦੇ ਚੋਂ, ਕੋਠੀ ਤੋਂ ਜਦੋਂ ਬਾਹਰ ਨੂੰ ਲੰਘਦਾ, ਤੇ ਜਿੰਨਾ ਚਿਰ ਜੈਤੋ ਕਰਾਸ ਨਹੀਂ ਕਰਦਾ, ਉਹਦਾ ਹੱਥ ਨਹੀਂ ਥੱਲੇ ਹੁੰਦਾ।
ਪਤਾ
ਤੇ ਉਹ ਬੰਦਾ ਹੈ ਜਿਹਦੇ ਸਿਰ ਤੇ ਹੱਥ ਰੱਖ ਦੇ, ਉਹ ਸਮਝ ਲਾ ਸਰਪੰਚ ਆ।
ਹਾਂ, ਹਰੇਕ ਸਾਲ ਹੀ।
ਹਾਂ, ਤੇ ਤੁਹਾਡੇ ਵਰਗਿਆਂ ਦੇ ਆਖੇ ਨਹੀਂ ਵੀ ਉਹ ਵੀ ਤੁਸੀਂ ਬੰਦਾ ਖੜਾ ਕਰਕੇ ਤੇ ਬੰਦਾ ਜਿਤਾ ਲਓਗੇ। ਜਿਹੋ ਜਿਹਾ ਤੁਸੀਂ ਆਪ ਆ, ਉਹੋ ਜਿਹਾ ਤੁਹਾਡਾ ਬੰਦਾ ਹੋਊਗਾ।
ਚੱਲ ਜੇ ਹੁਣ ਤੈਨੂੰ ਕੋਈ ਪੁੱਛੇ ਵੀ ਕਿਵੇਂ ਆਇਆ ਸੀ ਬਰਾੜ, ਤਾਂ ਤੂੰ ਕਹੀਂ ਮੈਂ ਹੀ ਆਵਾਜ਼ ਮਾਰ ਲਈ ਲੰਘੇ ਜਾਂਦੇ ਨੂੰ। ਇਹ 'ਚ ਮੇਰੀ ਬਾਹਲੀ ਬੇਇੱਜ਼ਤੀ ਹੋਊਗੀ।
ਨਹੀਂ, ਬੇਇੱਜ਼ਤੀ ਨੂੰ ਕੋਈ ਡਰ ਨਹੀਂ ਆਪਾਂ ਨੂੰ। ਬੇਇੱਜ਼ਤੀ ਤਾਂ ਕਿਹੜੀ ਆ ਗੱਲ ਦੀ? ਗੱਲ ਤਾਂ ਇਹ ਸੀ, ਆਹ ਗੱਲ ਤੂੰ ਪਹਿਲਾਂ ਕਰ ਲੈਂਦਾ, ਮੈਂ ਨਾ ਖੜਾ ਹੁੰਦਾ। ਜੇ ਤੂੰ ਬਣਨ ਦਾ ਐਡਾ ਹੀ ਸ਼ੌਕ ਸੀ, ਤੈਨੂੰ ਤਾਂ ਸਿਰਫ ਕਾਰ ਦੇ ਉੱਤੇ ਲਿਖਾਉਣ ਦਾ ਸ਼ੌਕ ਆ।
ਬਸ ਆਹੀ ਚੱਕਰ। ਮੈਂ ਤਾਂ ਢਿੱਲੋਂ ਇਹ ਸੀ ਵੀ ਚਾਰ ਦਿਨ ਦਾਰੂ ਪਿਆ ਦਿਆਂਗੇ ਤੇ ਦਾਰੂ ਪਿਆਵਾਂਗੇ ਚੰਗੀ, ਤੇ ਜਿਹੜਾ ਕੋਈ ਪੈਸੇ ਵਾਲਾ ਉਹ ਜਿਹਨੂੰ ਪੈਸਾ ਦੇ ਕੇ ਤੇ ਸਰਪੰਚ ਬਣ ਜਾਂਗੇ। ਪਰ ਇਹ ਤਾਂ ਤੂੰ ਗੱਲਾਂ ਹੀ ਮੈਨੂੰ ਹੋਰ ਦੱਸਤੀਆਂ ਯਾਰ।
ਤੁਸੀਂ ਸਮਝਦੇ ਹੋ ਸਾਮੀਆਂ ਲੋਕਾਂ ਨੂੰ, ਠੀਕ ਆ? ਅਸੀਂ ਸਮਝਦੇ ਹਾਂ ਭਰਾ। ਇਹ ਭਰਾਵਾਂ ਨੂੰ ਵੋਟਾਂ ਪੈਂਦੀਆਂ ਹੁੰਦੀਆਂ, ਸਾਮੀਆਂ ਨਹੀਂ ਵੋਟਾਂ ਪਾਉਂਦੀਆਂ ਹੁੰਦੀਆਂ।
ਲੱਗ ਗਿਆ ਪਤਾ ਬਾਈ।
ਹਾਂ, ਇਹ ਤੁਸੀਂ ਤਾਂ ਲਹੂ ਪੀ ਗਏ ਯਾਰ ਲੋਕਾਂ ਦਾ ਚੂਸ ਕੇ। ਸਾਰੇ ਪਿੰਡ ਨੂੰ ਕਰਜ਼ਾਈ ਕੀਤਾ ਵਾ ਤੁਸੀਂ ਆਪਦਾ। ਤੇ ਵੋਟਾਂ 'ਚ ਐ ਨਹੀਂ ਵੋਟਾਂ ਪੈਂਦੀਆਂ ਹੁੰਦੀਆਂ।
ਗਾਂਹ ਤੋਂ ਫਿਰ
ਕਦੇ ਪੰਗਾ ਵੀ ਨਾ ਲਈਂ ਗਾਂਹ ਤੋਂ।
ਲੋਕਾਂ ਦਾ ਕਰਿਆ ਕਰੀਏ, ਹਨਾ?
ਹਾਂ, ਜਾਂ ਜੇ ਬਣਨਾ, ਸਰਪੰਚ ਬਣਨਾ, MLA ਬਣਨਾ, ਕੁਛ ਵੀ ਬਣਨਾ, ਤਾਂ ਲੋਕਾਂ ਦੇ ਵਿੱਚ ਵਿਚਰੋ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਕੰਮ ਆਓ, ਲੋਕਾਂ ਦੇ ਕੰਮ ਕਰੋ, ਠੀਕ ਆ? ਫੇਰ ਜਾ ਕੇ ਕਿਤੇ ਮਤਲਬ ਲੋਕ ਪਿਆਰ ਦਿੰਦੇ ਆ ਬੰਦੇ ਨੂੰ, ਮੁਹੱਬਤ ਕਰਦੇ ਆ। ਯਾਰ, ਯਾਰ ਦੋਸਤ 'ਚ ਨਹੀਂ ਹੁੰਦੇ ਜਿਵੇਂ, ਐਂ ਯਾਰੀਆਂ ਪੁਗਾਉਣੀਆਂ ਪੈਂਦੀਆਂ, ਫੇਰ ਸਰਪੰਚ ਬਣਦਾ। ਤੇ ਮੈਂ ਤਾਂ ਬਈ ਬਣਿਆ ਬਣਾਇਆ, ਤੂੰ ਜਿੱਥੇ ਮਰਜ਼ੀ ਭੱਜ ਲਾ, ਤੈਨੂੰ ਵੋਟਾਂ, ਮੈਨੂੰ ਲੱਗਦਾ ਵੀ ਤੈਨੂੰ ਘਰ ਦੀਆਂ ਵੋਟਾਂ ਨਹੀਂ ਪੂਰੀਆਂ ਪੈਣੀਆਂ।
ਜਿੱਤ ਜਾਏਗਾ ਬਾਈ ਤੂੰ। ਫਿਰ ਨਾ ਹੁਣ ਮੈਂ ਬੈਠਣ ਜੋਗਾ, ਜੇ ਮੈਂ ਬਹਿਣਾ ਫਿਰ
ਬੈਠ। ਹੁਣ ਇਹ ਤਾਂ ਤੂੰ ਪੰਗਾ ਲਿਆ ਆਪਦੀ ਆਪ, ਹੁਣ ਭੁਗਤੀਂ।
ਹੁਣ ਢਿੱਲੋਂ ਫਿਰ ਮੈਂ ਕਿਵੇਂ ਕਰਾਂ?
ਤੂੰ ਵੇਖ ਬਾਈ, ਬੈਠਣਾ ਬੈਠ, ਖੜਨਾ ਖੜ। ਤੇਰਾ ਜਿਹੜਾ ਤੂੰ ਦਾਰੂ ਪਿੱਛੇ ਕਹਿੰਦਾ ਸੀਗਾ ਵੀ ਦਾਰੂ ਨਾਲ ਮੈਂ ਵੋਟਾਂ ਲੈ ਲੂੰਗਾ, ਉਹ ਤੇਰਾ ਭੁਲੇਖਾ ਗਿਆ ਨਿਕਲ।
ਬਿਲਕੁਲ ਨਿਕਲ ਗਿਆ ਬਾਈ।
ਤੇ ਗਾਂਹ ਤੋਂ ਆਪਦਾ ਚੱਲ, ਨਹੀਂ ਆਉਂਦਾ।
ਆਉਂਦਾ ਹੀ ਨਹੀਂ ਕੋਈ। ਵਿਹੜੇ ਵੀ ਗੇੜਾ ਦੇ ਆਇਆ, ਵਿਹੜੇ ਵੀ ਤੇਰਾ ਆਪਦਾ ਲਾਈ ਬੈਠਾ।
ਤੈਨੂੰ ਤੁਹਾਡੇ ਘਰਾਂ ਦੇ ਬੰਦੇ ਨਹੀਂ ਵੋਟ ਪਾਉਂਦੇ, ਹੋਰ ਤਾਂ ਛੱਡ। ਜਮਾਂ ਐਲਾਨੀਆ ਇਹ।
ਯਾਰ, ਪੈਸੇ ਮਗਰ ਹੀ ਭੱਜੇ ਫਿਰਦੇ ਰਹੇ।
ਪੈਸੇ ਮਗਰ ਬਾਈ ਭੱਜੇ ਆ ਤਾਂ ਫਿਰ ਉਹੋ ਜਿਹਾ ਪੈਸੇ ਨੂੰ ਚੱਟੀ ਚੱਲੋ ਹੁਣ।
ਇਹ ਤਾਂ ਲੋਕਾਂ ਦਾ ਪਿਆਰ ਖਰੀਦਣਾ ਪੈਂਦਾ।
ਬਿਲਕੁਲ, ਤੇਰੇ ਨਾਲ ਪਿਆਰ।
ਬੰਦੇ ਖਰੀਦਣੇ ਪੈਂਦੇ ਬਾਈ ਜੀ।
ਤੇਰੇ ਨਾਲ
ਬੰਦਾ ਮੁੱਲ ਲੈਣਾ ਸਭ ਤੋਂ ਔਖਾ।
ਦਿਲ ਜਿੱਤਣਾ ਬਹੁਤ ਔਖਾ।
ਹਾਂ, ਕਿਤੇ ਇਹ ਵਹਿਮ ਆ, ਇਹ ਤਾਂ ਤੁਸੀਂ ਵਹਿਮ ਪਾਲੀ ਬੈਠੇ ਆ ਵੀ ਬਸ ਜੋ ਕੁ ਜਿਵੇਂ ਅਸੀਂ ਪੈਸਾ ਇਕੱਠਾ ਕਰੀ ਜਾਂਦੇ ਉਵੇਂ ਹੀ ਅਸੀਂ ਵੋਟਾਂ ਇਕੱਠੀਆਂ ਕਰ ਲਾਂਗੇ।
ਕਮਾਈ ਤੇਰੀ ਵਧੀਆ ਬਾਈ, ਤੂੰ ਪਿਆਰ ਕਮਾਇਆ ਤੇ ਅਸੀਂ ਪੈਸੇ ਕਮਾਏ ਆ, ਪਰ ਤੇਰੀ ਕਮਾਈ ਵੱਡੀ ਆ ਭਰਾਵਾ।
ਇਹ ਤਾਂ ਘਰ ਫੂਕ ਕੇ ਤਮਾਸ਼ਾ ਦੇਖਣਾ ਪੈਂਦਾ ਬਰਾੜ ਸਾਹਿਬ, ਪੱਲਿਓਂ ਖਰਚ ਕਰਨੇ ਪੈਂਦੇ ਆ। ਇਹ ਵਹਿਮ ਆ ਸਰਪੰਚੀ ਸਰਪੁੰਚੀ 'ਚ ਪੈਸਾ ਬਣਾਉਣਾ ਜੀ, ਉਹ ਗਰਾਂਟਾਂ ਖਾਣੀਆਂ ਜਾਂ ਹੋਰ, ਇਹ ਤਾਂ ਪੱਲਿਓਂ ਲਾਉਣੇ ਪੈਂਦੇ ਆ ਪੈਸੇ, ਜੇ ਸ਼ੌਕ ਆ ਜਿਹਨੂੰ ਲੋਕਾਂ ਦਾ ਕੰਮ ਕਰਨ ਦਾ ਤੇ ਜਾਂ ਕਹਿ ਲਾ ਵੀ ਸਮਾਜ ਸੇਵਾ ਕਰਨ ਦਾ ਸ਼ੌਕ, ਪਿੰਡ ਦੇ ਕੰਮ ਕਰਨ ਦਾ, ਠੀਕ ਆ।
ਜੇਬ ਚੋਂ ਖਰਚਣੇ ਪੈਂਦੇ ਆ।
ਤੁਸੀਂ ਤਾਂ ਉਹਦਾ ਕਿੱਲਾ ਵੇਖੋ ਵੀ ਨਾਲ ਲੱਗਦਾ ਕਿਹੜਾ, ਕੋਈ ਚਾਰ ਕਨਾਲ।
ਪੰਗਾ ਫਿਰ ਗਲਤ ਲੈ ਬੈਠੇ ਯਾਰ ਹਨਾ।
ਹਾਂ, ਪੰਗਾ ਬਾਈ ਜੀ ਗਲਤ ਲਿਆ। ਗਾਹਾਂ ਨੂੰ ਜੇ ਤੁਸੀਂ ਬਣਨਾ, ਪਹਿਲਾਂ ਲੋਕਾਂ ਦੇ ਕੰਮ ਕਰਾਉਣ ਲੱਗੋ 5 ਸਾਲ।
ਲੋਕਾਂ 'ਚ ਵਿਚਰ ਗਏ ਹਨਾ।
ਲੋਕਾਂ 'ਚ ਵਿਚਰੋ, ਲੋਕਾਂ ਦਾ ਪਿਆਰ ਖੱਟੋ।
ਵਿਆਹ ਸ਼ਾਦੀ ਜਾਇਆ ਕਰੀਏ,
ਹਾਂ, ਤੇ ਜਿਹੜੀ ਮੈਂ ਬਾਈ ਜੀ ਗੱਲ ਸੁਣਾਉਂਦਾ ਸੀ ਨਾ ਤੈਨੂੰ, ਉਹ ਆਪਣੇ ਭਗਤੂਆਣੇ ਵਾਲੇ ਮੁੰਡੇ ਦੀ, ਕਰਨ ਦੁਲਟ ਦੀ, ਤੇ ਉਹ ਜਦੋਂ ਜੈਤੋ ਚੋਂ ਲੰਘਦਾ, ਤੈਨੂੰ ਦੱਸਿਆ ਵੀ ਉਹਦਾ ਐ ਹੱਥ ਨੀਵਾਂ ਨਹੀਂ ਹੁੰਦਾ।
ਖੁਸ਼ੀ ਗਮੀ ਤੇ ਜਾਇਆ। ਹੂੰ ਹੂੰ ਪਤਾ ਮੈਨੂੰ।
ਉੱਥੋਂ ਤੱਕ, ਹਾਂ।
ਜਾਣ।
ਤੇ ਐਵੇਂ ਹੀ ਉਹਦੇ ਚਾਚੇ ਦਾ ਮੁੰਡਾ ਗੁਰਜੇਪਾਲ।
ਹਾਂ, ਉਹ ਵੀ ਬੰਦਾ ਵਧੀਆ।
ਉਹ ਵੀ ਐਵੇਂ ਆ, ਉਹ ਦੋਨੇ ਭਰਾਵਾਂ ਦੇ ਵਿੱਚ ਬਹੁਤ ਬਣਦੀ ਆ। ਤੇ ਪਰ ਜੇ ਕੱਲਾ ਗੁਰਜੇਪਾਲ ਵੀ ਕਿਸੇ ਦੇ ਸਿਰ ਤੇ ਹੱਥ ਧਰ ਦੇ ਤਾਂ ਉਹ ਵੀ ਸਰਪੰਚ ਆ, ਜੇ ਕਰਨ ਧਰ ਦੇ ਤਾਂ ਉਹ ਵੀ ਸਰਪੰਚ ਆ।
ਇਕੱਠੇ ਹੀ ਬਾਈ ਦੋਵੇਂ ਉਹ।
ਹਾਂ, ਇਕੱਠੇ ਆ, ਤੇ ਸੈਂਕੜੇ ਹੀ ਉਹਦੇ ਕੋਲੇ ਆ ਪੈਲੀ।
ਤੇ ਸਾਡੇ, ਮੇਰਾ ਖਿਆਲ ਸਾਡੇ ਵਾਲਿਆਂ ਨੇ ਮੇਰੇ ਨਾਲ ਨਹੀਂ ਤੁਰਨਾ।
ਨਹੀਂ ਤੁਰਦੇ।
ਸਾਡੇ ਘਰਾਂ ਦੇ ਤੁਰਦੇ ਨਹੀਂ ਮੇਰੇ ਨਾਲ।
ਨਹੀਂ ਤੁਰਦੇ, ਨਹੀਂ ਤੁਰਦੇ, ਨਾ ਤੈਨੂੰ ਵੋਟ ਪਾਉਣ।
ਏਕਾ ਵੱਡੀ ਚੀਜ਼ ਆ, ਯਾਨੀ ਕਿ ਪਹਿਲਾਂ ਤਾਂ ਆਪਦੇ ਘਰਾਂ 'ਚ ਏਕਾ ਕਰੀਏ।
ਪਹਿਲਾਂ ਤਾਂ ਆਪਦੇ ਘਰਾਂ ਦੇ ਵਿੱਚ, ਪਹਿਲਾਂ ਤਾਂ ਬਾਈ ਜੀ ਤੁਸੀਂ ਆਹ ਜਿਹੜਾ ਨਾ ਆੜ੍ਹਤ ਵਾਲਾ ਵਿਆਜ ਲਾਉਣਾ ਲੋਕਾਂ ਨੂੰ ਬੰਦ ਕਰੋ। ਲਾਉਣਾ ਹਿਸਾਬ ਦਾ ਲਾ ਲਓ ਕੋਈ ਰੁਪਈਏ ਧੇਲੀ ਦਾ, ਇਹ ਥੋੜੋ ਯਾਰ 5-5 ਰੁਪਈਆਂ ਦਾ ਕੋਈ ਵਿਆਜ ਹੁੰਦਾ।
ਤੇ ਦੂਜਾ ਭੁਲੇਖਾ ਕੱਢ ਕੇ ਵੀ ਲੋਕ ਦਾਰੂ ਨਾਲ ਨਹੀਂ ਜਿੱਤੇ ਜਾਂਦੇ, ਪਿਆਰ ਨਾਲ ਜਿੱਤੇ ਜਾਂਦੇ।
ਹਾਂ, ਇਹ ਹੁਣ ਤੈਨੂੰ ਸਮਝ ਆ ਗਈ ਲੱਗਦੀ ਹੈ, ਠੀਕ ਆ। ਇਹ ਤੈਨੂੰ
ਬਦਨਾਮ ਕੀਤਾ ਵਾ ਆਪਣੇ ਲੋਕਾਂ ਨੂੰ ਵੀ ਦਾਰੂ ਪਿਆ ਕੇ ਜਿਵੇਂ
ਬਦਨਾਮ ਤੇ ਇਹ ਤਾਂ ਬਾਈ 5-4% ਲੋਕ, ਮਾੜੇ ਲੋਕ ਤਾਂ ਹਰ ਇੱਕ ਕਮਿਊਨਿਟੀ ਦੇ ਵਿੱਚ ਹੁੰਦੇ ਆ।
ਸਹੀ ਹੈ ਤੇਰੀ ਗੱਲ।
ਠੀਕ ਆ, ਤੇ ਇਹਦਾ ਮਤਲਬ ਇਹ ਨਹੀਂ ਵੀ ਸਾਰੀ ਕੌਮ ਨੂੰ ਹੀ ਬਦਨਾਮ ਕਰ ਦਿਓ ਵੀ ਲੋਕ ਦਾਰੂ ਪੀ ਕੇ ਵੋਟਾਂ ਪਾ ਦਿੰਦੇ ਆ। ਦਾਰੂ ਦਾ ਇੱਕ ਸ਼ੁਗਲ ਆ ਯਾਰ, ਉਹਦਾ ਇੱਕ ਆਪਣਾ ਪਿਆਰ ਮੁਹੱਬਤ ਦਾ, ਇਕੱਠੇ ਹੋਣ ਦਾ, ਗੱਲਾਂ ਬਾਤਾਂ ਕਰ ਲਈਆਂ, ਚਲੋ ਪੀ ਲਈ।
ਬਹਾਨੇ ਨਾਲ
ਕਿੰਨੇ ਅੱਛਾ ਵੀ ਜਿਹੜਾ 5 ਸਾਲਾਂ ਬਾਅਦ 4 ਦਿਨ ਤਾਂ ਉਹ 10 ਦਿਨ 20 ਦਿਨ ਪੀ ਲੈਂਦੇ ਦਾਰੂ, ਤੇ ਬਾਕੀ ਟਾਈਮ ਇਹਦਾ ਮਤਲਬ ਉਹ ਕੁਛ ਨਹੀਂ ਪੀਂਦੇ ਖਾਂਦੇ।
ਚੱਲ ਭਰਾ ਬਣ ਕੇ ਕਿਸੇ ਕੋਲੇ ਦੱਸੀ ਨਾ ਮੈਂ ਤੇਰੇ ਕੋਲੇ ਆਇਆ ਸੀਗਾ, ਠੀਕ ਆ? ਪੰਗਾ ਲੈ ਲਿਆ।
ਮੈਂ ਤਾਂ ਕੀ ਦੱਸਣਾ।
ਤੇ ਪਰ ਲੋਕਾਂ ਨੂੰ ਪਤਾ ਹੀ ਆ, ਲੋਕਾਂ ਨੂੰ ਇਹ ਚੀਜ਼ ਦਾ ਪਤਾ ਵੀ।
ਮੇਰਾ ਪੈਸਾ ਬਚ ਜੂਗਾ ਜਿਹੜਾ ਤੂੰ ਮੈਨੂੰ ਦੱਸਤਾ। ਨਹੀਂ ਮੈਂ ਪੈਸਾ ਵੀ ਵੰਡ ਦੇਣਾ ਸੀ।
ਹਾਂ, ਪੈਸਾ ਬਚ ਜੂ ਹੁਣ ਤੇਰਾ, ਨਹੀਂ ਤੂੰ ਪੈਸਾ ਖਰਾਬ ਕਰ ਲੈਣਾ ਸੀਗਾ।
ਚੱਲ ਮੈਂ ਚੱਲਦਾ, ਦੱਸੀ ਨਾ ਵੀਰ ਬਣ ਕੇ।
ਤੂੰ ਬੈਠਣਾ ਬਹਿ ਜਾ, ਖੜਾ ਹੋਣਾ ਖੜਾ ਹੋ ਜਾ, ਰਹਿ।
ਬੈਠਣ ਚ ਬਾਹਲੀ ਬੇਇੱਜ਼ਤੀ ਹੈ।
ਜਿਵੇਂ ਮਰਜ਼ੀ ਕਰ ਹੁਣ, ਪਰ ਤੂੰ ਹਾਰੇਗਾ, ਆਪਦੀ ਹਾਰ ਕਬੂਲ ਗਾਂਹ ਨੂੰ ਅਕਲ ਲੈ ਲਾ।
ਪਤਾ ਬਾਈ ਮੈਨੂੰ। ਤਾਂ ਹੀ ਤੇਰੇ ਕੋਲੇ ਆਇਆ ਸੀ ਮੈਂ।
ਠੀਕ ਆ।
ਮੈਂ ਤਾਂ ਦਿਨੇ ਆਉਣਾ ਸੀਗਾ, ਦਿਨੇ ਮੈਂ ਕਿਹਾ ਲੋਕ ਵੇਖਣਗੇ ਯਾਰ।
ਨਹੀਂ ਨਹੀਂ, ਤੂੰ ਆਹ ਮੀਟਿੰਗ ਜੇ ਮੇਰੇ ਨਾਲ ਪਹਿਲਾਂ ਕਰ ਲੈਂਦਾ ਤੇ ਜਾਂ ਤਾਂ ਮੈਂ ਨਾ ਖੜਾ ਹੁੰਦਾ, ਚੱਲ ਤੂੰ ਆਪਦਾ ਹੀ ਸਰਪੰਚ ਲਿਖਾ ਲੈਂਦਾ ਗੱਡੀ ਤੇ, ਠੀਕ ਆ, ਤੇ ਜਾਂ ਮੈਂ ਤੈਨੂੰ ਆਹ ਗੱਲਾਂ ਸਮਝਾ ਦਿੰਦਾ ਤੇ ਤੂੰ ਆਹ ਵੀ ਨਾ ਬਦਨਾਮੀ ਖੱਟਦਾ ਇੰਨੀ।
ਕੋਈ ਨਹੀਂ ਬਾਈ, ਕੋਈ ਨਹੀਂ ਢਿੱਲੋਂ ਸਾਹਿਬ, ਪਹਿਲਾਂ ਲੋਕਾਂ ਦੇ ਦਿਲ ਜਿੱਤਾਂਗੇ, ਫੇਰ ਤੈਨੂੰ ਸਰਪੰਚੀ ਜਿੱਤ ਕੇ ਵਿਖਾਵਾਂਗੇ।
ਹਾਂ, ਫੇਰ ਨਹੀਂ ਜਿੱਤ ਵੀ ਜਾਓਗੇ, ਫੇਰ ਜਿੱਤ ਵੀ ਜਾਓਗੇ।